ਇਸ ਸੰਘਰਸ਼ ਨੇ ਭਗਵੰਤ ਮਾਨ ਦੀ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਾਈ ਹੋਈ ਹੈ, ਕਿਉਂਕਿ ਪੈਦਾਵਾਰ ਦੇ ਸਾਧਨਾਂ ਦੇ ਉੱਤੇ ਕਾਬਜ ਲੁਟੇਰੀ ਜਮਾਤ, ਬੇਸ਼ੱਕ ਉਹ ਵਿਸਵੇਦਾਰ ਜ਼ਗੀਰਦਾਰ ਹੋਣ, ਪੂੰਜੀਪਤੀ ਹੋਣ, ਵੱਡੇ ਕਾਰਪੋਰੇਟ ਘਰਾਣੇ ਹੋਣ, ਉਹ ਕਦਾਚਿਤ ਨਹੀਂ ਚਾਹੁੰਦੇ ਕਿ ਕਿਸਾਨ ਮਜ਼ਦੂਰ ਕਿਸੇ ਵੀ ਪੈਦਾਵਾਰ ਦੇ ਸਾਧਨ ਦੀ ਮਾਲਕੀ ਦਾ ਹੱਕ ਜਤਾਉਣ, ਕਿਉਂਕਿ ਪਹਿਲਾਂ ਜ਼ਮੀਨਾਂ ਦੇ ਮਾਲਕ ਰਾਜੇ ਰਜਵਾੜੇ, ਕਾਰਪੋਰੇਟਾਂ ਦੇ ਪੁਰਖੇ ਅਤੇ ਇੱਥੋਂ ਦੀ ਲੁਟੇਰੀ ਜਮਾਤ ਉਹ ਤੋਂ ਲਹੂ ਵੀਟਵੀਂ ਲੜਾਈ ਲੜ ਕੇ ਫੇਰ ਜ਼ਮੀਨਾਂ ਦੇ ਜਿਹੜੇ ਮਾਲਕੀ ਹੱਕ ਨੇ ਉਹ ਲਈ ਗਏ ਨੇ। ਪਰ ਜਿਹੜੀ ਇਹ ਜ਼ਗੀਰਦਾਰਾਂ ਦੀ ਰਹਿੰਦ ਖੂੰਹਦ ਹੈ, ਇਹ ਪੂਰੀ ਤਰ੍ਹਾਂ ਪੂੰਜੀਪਤੀ ਜਮਾਤ ਦੇ ਨਾਲ ਗਲਵੱਕੜੀ ਪਾ ਕੇ ਉਹਨਾਂ ਦੇ ਵਿੱਚੋਂ ਹਿੱਸਾ ਪੱਤੀ ਵੰਡਾ ਕੇ ਜਿੱਥੇ ਸੱਤਾ ਦੇ ਉੱਤੇ ਕਾਬਜ਼ ਹੈ, ਉੱਥੇ ਪਿੰਡਾਂ ਤੋਂ ਲੈ ਕੇ ਦਿੱਲੀ ਤੱਕ ਹਰ ਵਿਰੋਧੀ ਆਵਾਜ਼ ਦੇ ਉੱਤੇ ਝਪਟਾ ਮਾਰ ਰਹੀ ਹੈ। ਬੇਸ਼ੱਕ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਉੱਤੇ ਜ਼ਬਰ ਕਈ ਸਾਲਾਂ ਤੋਂ ਢਾਹਿਆ ਜਾ ਰਿਹਾ ਹੈ, ਕਿਉਂਕਿ ਉਹ ਜ਼ਮੀਨ ਵੰਡਣ ਦੀ ਗੱਲ ਕਰਦੇ ਨੇ। ਦੂਜੇ ਪਾਸੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਪੰਜਾਬ ਦੀ ਪੂਰੀ ਦੀ ਪੂਰੀ ਜ਼ਰਖੇਜ਼ ਜ਼ਮੀਨ ਦੇ ਉੱਤੇ ਅੱਖ ਰੱਖ ਕੇ ਇਹਦੇ ਉੱਤੋਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਜਿੰਨੇ ਵੀ ਕਾਰੋਬਾਰੀਆਂ ਨੇ ਉਹਨਾਂ ਨੂੰ ਪਰੇ ਕਰਨਾ ਚਾਹੁੰਦੀ ਹੈ ਤੇ ਇੱਕੋ ਝਪਟ ਦੇ ਨਾਲ ਪੂਰੇ ਪੰਜਾਬ ਦੀ ਧਰਤੀ ਦੇ ਉੱਤੇ ਕਾਬਜ਼ ਹੋਣਾ ਚਾਹੁੰਦੀ ਹੈ। ਲੈਂਡ ਪੂਲਿੰਗ ਨੀਤੀ ਨੂੰ ਲਿਆ ਕੇ, ਲੈਂਡ ਪੂਲਿੰਗ ਤੋਂ ਪਹਿਲਾਂ ਜਿੰਨੀਆਂ ਸਰਕਾਰੀ ਜ਼ਮੀਨਾਂ ਦੇ ਨਾਂ ਦੇ ਉੱਤੇ, ਜੰਗਲਾਤੀ ਜ਼ਮੀਨਾਂ ਦੇ ਨਾਂ ਦੇ ਉੱਤੇ, ਪੰਚਾਇਤੀ ਜ਼ਮੀਨਾਂ ਦੇ ਨਾਂ ਦੇ ਉੱਤੇ, ਜੁਮਲਾ ਮੁਸ਼ਤਰਕਾ ਮਾਲਕ ਜ਼ਮੀਨਾਂ ਦੇ ਨਾਂ ਤੇ ਅਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਨਜ਼ੂਲ ਜ਼ਮੀਨਾਂ ਦੇ ਨਾਂ ਤੇ ਜੱਦੀ ਪੁਸ਼ਤੀ ਕਾਸ਼ਤਕਾਰ ਹਲਵਾਕਾਂ ਨੂੰ ਜ਼ਮੀਨ ਤੋਂ ਖਦੇੜਨਾ ਚਾਹੁੰਦੀ ਹੈ। ਸੋ ਇਸ ਕਰਕੇ ਜੇ ਜ਼ਮੀਨ ਦੀ ਰਾਖੀ ਕਰਨੀ ਹੈ ਜਾਂ ਜ਼ਮੀਨ ਇਹਨਾਂ ਦੇ ਜਕੜ ਪੰਜੇ ਦੇ ਵਿੱਚੋਂ ਬਾਹਰ ਰੱਖਣੀ ਹੈ, ਤਾਂ ਇਸੇ ਤਰੀਕੇ ਦੇ ਨਾਲ ਜੇਲ੍ਹਾਂ, ਲਾਠੀਆਂ, ਗੋਲੀਆਂ ਤੇ ਜਿਹੜੀ ਵੀ ਇਹ ਸਰਕਾਰ ਸਾਡੇ ਲੋਕਾਂ ਨੂੰ ਨਵਾਜੂਗੀ, ਉਹਦੇ ਵਾਸਤੇ ਸਾਰੇ ਲੋਕਾਂ ਦੀ ਵਿਸ਼ਾਲ ਸਾਂਝੇ ਮੋਰਚੇ ਦੀ ਲਾਈਨ ਦੇ ਉੱਤੇ ਪਹਿਰਾ ਦਿੰਦੇ ਹੋਏ ਐਸੇ ਤਰੀਕੇ ਦੇ ਨਾਲ ਜਿਵੇਂ ਅੱਜ ਇਕੱਠੇ ਹੋਏ ਆ, ਇਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾ ਸਕਦਾ ਹੈ। ਬੇਸ਼ੱਕ ਚੌਵੀ ਹਜ਼ਾਰ ਕਿੱਲਾ ਲੁਧਿਆਣੇ ਦਾ ਹੋਰ ਸਤਾਈ ਸ਼ਹਿਰਾਂ ਦੇ ਆਲੇ ਦੁਆਲੇ ਪਿੰਡਾਂ ਦੀ ਜ਼ਮੀਨ, ਬੇਸ਼ੱਕ ਹੋਰ ਜਿੰਨੇ ਜ਼ਮੀਨੀ ਕੇਸ ਚੱਲਦੇ ਨੇ, ਜਿਉਂਦਾ ਦਾ ਮਸਲਾ ਹੋ ਸਕਦਾ ਹੈ, ਚੌਕੇ ਦੇ ਸਕੂਲਾਂ ਦਾ ਮਸਲਾ ਹੋ ਸਕਦਾ ਹੈ, ਕੁੱਲਰੀਆਂ ਦੀ ਜ਼ਮੀਨ ਬਚਾਉਣ ਦੀ ਲੜਾਈ ਹੋ ਸਕਦੀ ਹੈ, ਹਰ ਭਗਵਾਨ ਤੇ ਕੀਤੇ ਹੋਏ ਹਮਲੇ ਦਾ ਜਵਾਬ ਹੋ ਸਕਦਾ ਹੈ ਤੇ ਨਿਰਭੈ ਸਿੰਘ ਮਾਸਟਰ ਦੇ ਉੱਤੇ ਕੀਤੇ ਹੋਏ ਵਰਿੰਦਰ ਗੋਇਲ ਦੇ ਗੁੰਡਿਆਂ ਦੇ ਹਮਲੇ ਦਾ ਜਵਾਬ ਹੋ ਸਕਦਾ ਹੈ। ਉਹ ਸੋ ਸਾਰੀਆਂ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਸਰਕਾਰ ਨੇ ਜ਼ਬਰ ਦੀ ਹਨੇਰੀ ਚਲਾਈ ਹੋਈ ਹੈ, ਲਾਠੀ ਗੋਲੀ ਤੇ ਬੇਦਰੇਕ ਵਰਤੋਂ ਕਰ ਰਹੀ ਹੈ, ਗੁੰਡਾ ਗਰੋਹਾਂ ਨੂੰ ਪਾਲ ਰਹੀ ਹੈ, ਪਿੰਡਾਂ ਦੇ ਵਿੱਚ ਗੈਂਗਸਟਰਾਂ ਨੂੰ ਪਾਲ ਰਹੀ ਹੈ, ਨਸ਼ੇ ਨੂੰ ਪਿੰਡ ਪਿੰਡ ਸੱਥਾਂ ਤੱਕ ਪਹੁੰਚਾ ਰਹੀ ਹੈ, ਇਹ ਸਰਕਾਰ ਦੇ ਖਿਲਾਫ ਅਤੇ ਹੋਰ ਜਿੰਨੀਆਂ ਵੀ ਇਹ ਕਾਲੀਆਂ ਤਾਕਤਾਂ, ਵੱਡੀ ਅਫਸਰਸ਼ਾਹੀ, ਪੁਲਿਸ ਅਫਸਰਾਂ ਤੋਂ ਲੈ ਕੇ ਸਾਰੇ ਜਿਹੜੇ ਪੁਰਾਣੇ ਸਰਗਣੇ ਨੇ ਇਹਨਾਂ ਦੇ, ਉਹਨਾਂ ਦਾ ਗੱਠਜੋੜ ਹੈ ਜਿਹੜਾ ਉਹ ਬਣਿਆ ਹੋਇਆ, ਉਹਦੇ ਖਿਲਾਫ ਵਿਸ਼ਾਲ ਏਕਤਾ ਦੀ ਲੋੜ ਹੈ। ਸੋ ਇੰਨੀਆਂ ਬੇਨਤੀਆਂ ਦੇ ਨਾਲ ਹੀ, ਇੰਨੀ ਗਰਮੀ ਦੇ ਵਿੱਚ ਤੁਸੀਂ ਆਏ ਹੋ, ਲਗਾਤਾਰ ਸੁਣ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।